ਵੀ ਕਿਸਾਨ ਭਰਾਵੋ, ਅੱਜ ਤੁਹਾਡੇ ਵਾਸਤੇ ਫੋਰਡ ਛੱਤੀ ਸੌ ਟਰੈਕਟਰ ਲੈ ਕੇ ਆਏ ਆ। ਰੰਗ ਪੇਂਟ ਬਿਲਕੁਲ ਰੀਜਨਲ ਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਟਾਇਰ ਟੂਰ ਚੰਗੇ ਆ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ ਜੀ?
ਵਧੀਆ ਬਾਈ ਜੀ।
ਤੇ ਜਿਹੜਾ ਆਪਣੇ ਕੋਲੇ ਆਹ ਟਰੈਕਟਰ ਆ ਬਾਈ, ਪਹਿਲਾਂ ਇਹਦਾ ਮਾਡਲ ਦੱਸ ਦੇ ਕਿਹੜਾ?
ਮਾਡਲ ਉੱਨੀ ਸੌ ਇਕਾਨਵੇਂ ਆ ਬਈ।
ਉੱਨੀ ਸੌ ਇਕਾਨਵੇਂ ਮਾਡਲ ਆ, ਇਕਾਨਵੇਂ ਮਾਡਲ ਆ। ਆਹ ਤੁਹਾਨੂੰ ਰੰਗ ਵਗੈਰਾ ਵਿਖਾਈਏ ਤਾਂ A to Z ਸਾਰਾ ਰੰਗ ਟਰੈਕਟਰ ਦੇ ਆਹ ਬਿਲਕੁਲ ਰੀਜਨਲ ਰੰਗ ਆ, ਉਹੀ ਪੰਪ ਆ, ਡੀਜ਼ਲ ਪੰਪ ਫਕਾਰੇ ਵਾਲਾ। ਤੇ ਇਹਦੇ ਬਈ ਟਾਇਰ ਦੱਸ ਦੇ ਕਿੰਨੇ ਆ?
ਟਾਇਰ ਨੱਬੇ ਪੈਸੇ ਵਾਲੇ।
ਚਾਰੇ ਟਾਇਰ ਨੱਬੇ ਪੈਸੇ ਆ। ਬਾਕੀ ਮੂਹਰਲੇ ਛੇ ਸੋਲਾਂ ਦੇ ਟਾਇਰ ਆ, ਮਗਰਲੇ ਟਾਇਰ ਹੈਗੇ ਤੇਰਾਂ ਦੇ, ਤੇਰਾਂ ਦੇ ਸੀਏਟ ਕੰਪਨੀ ਦੇ ਟਾਇਰ ਆ, ਨੱਬੇ ਪੈਸੇ ਟਾਇਰ ਆ। ਰਿਮਾਂ ਰੂਮਾਂ ਦਾ ਟਰੈਕਟਰ ਪੂਰਾ ਸਾਫ ਆ। ਬਾਕੀ ਟਰੈਕਟਰ ਬਈ ਜਿਹੜਾ ਗੱਲ ਕਰੀਏ ਬਈ ਹੁਣ ਆਪਾਂ ਇੰਜਨ ਗੇਅਰ ਤਾਂ ਇੰਜਨ ਗੇਅਰ ਕਿਵੇਂ ਆ ਬਈ ਟਰੈਕਟਰ ਦਾ?
ਇੰਜਨ ਗੇਅਰ ਬਾਈ ਪੂਰਾ ਵਧੀਆ, ਸੁੱਕਾ ਟਰੈਕਟਰ ਆ।
ਠੀਕ ਆ, ਜਾਣੀ ਕਿ ਲਵਾ ਕੇ ਵੀ ਕੋਈ ਥੱਲੋਂ ਫਰਸ਼ ਨਹੀਂ ਲਵੇੜਦਾ ਹਨਾ, ਕੋਈ ਲੀਕ ਸ਼ੀਕ ਨਹੀਂ ਅੱਗੇ ਤੋਂ ਵੀ।
ਹਾਂ ਹਾਂ, ਕਿਤੋਂ
ਇੰਜਨ ਗੇਅਰ ਦਾ ਪੂਰਾ ਜਗ੍ਹਾ ਬਾਈ ਕਹਿੰਦਾ ਆਪਦਾ ਵਾਹ ਕੇ, ਚਲਾ ਕੇ, ਚੈੱਕ ਕਰਕੇ, ਤਸੱਲੀ ਕਰਕੇ ਤੁਸੀਂ ਆ ਇਕਾਨਵੇਂ ਮਾਡਲ ਫੋਰਡ ਛੱਤੀ ਸੌ ਖਰੀਦ ਸਕਦੇ ਆ। ਬਈ ਸ਼ੋਅ ਖੋਲ ਕੇ ਵਿਖਾ ਦੇ, ਸ਼ੋਅ ਖੋਲ ਕੇ ਵਿਖਾ ਦੇ ਟਰੈਕਟਰ ਦਾ ਇੰਜਨ ਉਂਜਨ ਕਿਵੇਂ ਆ। ਸੁੱਕਾ ਇੰਜਨ ਆ, ਨਵਾਂ ਰੇਡੀਏਟਰ ਆ, ਨਵਾਂ ਰੇਡੀਏਟਰ ਆ, ਬਿਲਕੁਲ ਐਲੂਮੀਨੀਅਮ ਵਾਲਾ ਲੱਗਿਆ ਵਾ।
ਨਵਾਂ ਰੇਡੀਏਟਰ ਆ ਜਮਾਂ।
ਤੇ ਬਾਕੀ ਮਗਰਾੜ ਬਿਲਕੁਲ ਬੇਦਾਗ ਆ, ਬੇਦਾਗ ਮਗਰਾੜ ਆ। ਤੁਹਾਨੂੰ ਪਿੱਛੋਂ ਵੀ ਨਿਗਾਹ ਮਰਾ ਦਈਏ ਟਰੈਕਟਰ ਦੇ ਚਾਰ ਚੁਫੇਰੇ, ਬੇਦਾਗ ਮਗਰਾੜਾਂ ਦੇ ਵਿੱਚ ਇਹ ਟਰੈਕਟਰ ਉੱਨੀ ਸੌ ਇਕਾਨਵੇਂ ਮਾਡਲ ਵੀ ਉੱਚਾ। ਤੇ ਬਾਕੀ ਕਿਸੇ ਨੇ ਟਰਾਲੀ ਵਗੈਰਾ ਦਾ ਕੰਮ ਲੈਣਾ ਤਾਂ ਪਾਈਪ ਵਗੈਰਾ ਵੀ ਲੱਗੀ ਆ। ਤੇ ਇਹ ਟਰੈਕਟਰ ਦੀ ਬਾਈ ਹੁਣ ਆਪਾਂ ਗੱਲ ਕਰੀਏ ਡਿਮਾਂਡ ਦੀ, ਤਾਂ ਡਿਮਾਂਡ ਇਕਾਨਵੇਂ ਮਾਡਲ ਦੀ ਕੀ ਰੱਖੀ ਆ?
ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ ਬਈ।
ਇੱਕ ਸਿਰਫ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਿਆ ਇਸ ਇੰਨੇ ਚੰਗੇ ਟਾਇਰਾਂ ਵਾਲੇ ਟਰੈਕਟਰ ਦੀ ਡਿਮਾਂਡ ਆ। ਠੀਕ ਆ, ਤੇ ਜਿਹੜਾ ਆਪਣੀ ਵੀਡੀਓ ਬਈ ਸ਼ੇਅਰ ਕਰਕੇ ਆਊਗਾ, ਵਧੀਆ ਉਹਨੂੰ ਖੁਸ਼ ਕਰ ਦਾਂਗੇ।
ਉਹਦਾ ਪੂਰਾ ਮਾਨਤਾਨ ਕਰ ਦਿਆਂਗੇ।
ਪੰਜ ਹਜ਼ਾਰ ਤਾਂ ਬਾਈ ਕਹਿੰਦਾ ਮੈਂ ਸਿੱਧਾ ਛੱਡ ਦੂੰਗਾ, ਇੱਕ ਲੱਖ ਤੇ ਪੈਂਤੀ ਹਜ਼ਾਰ ਦਾ ਟਰੈਕਟਰ ਦੇ ਦੂੰਗਾ। ਜੋ ਸਮਾਨ ਆ ਬਾਈ ਡੰਡਾ ਫੱਟੀ ਨਾਲ ਦੇ ਦੇਗਾ, ਜੋ ਸਮਾਨ ਨਾਲ ਆਇਆ ਟਰੈਕਟਰ ਤੇ ਉਹ ਤੁਹਾਨੂੰ ਨਾਲ ਮਿਲੂਗਾ। ਬਾਕੀ ਰੀਜਨਲ ਰੰਗ ਵਾਲਾ ਟਰੈਕਟਰ ਆ। ਤੇ ਬਾਈ ਆਪਦਾ ਮੋਬਾਈਲ ਨੰਬਰ ਦੱਸ ਦੇ।
ਚੁਰਾਨਵੇਂ ਸੱਤ ਛਿਆਸੀ ਬਵੰਜਾ ਪੰਜ ਅਠਵੰਜਾ।
ਚੁਰਾਨਵੇਂ ਸੱਤ ਛਿਆਸੀ ਬਵੰਜਾ ਪੰਜ ਅਠਵੰਜਾ ਤੇ ਸੰਪਰਕ ਕਰਕੇ ਜ਼ਿਲ੍ਹਾ ਫਰੀਦਕੋਟ ਆ ਬਾਈ ਦਾ, ਉੱਥੇ ਆ ਕੇ ਤੁਸੀਂ ਇਹ ਫੋਰਡ ਛੱਤੀ ਸੌ ਟਰੈਕਟਰ ਖਰੀਦ ਸਕਦੇ ਆ ਜੀ। ਚਾਰ ਚੁਫੇਰੇ ਘੁੰਮ ਕੇ ਸੈਲਫ ਸਟਾਰਟ ਟਰੈਕਟਰ। ਤੇ ਮਿਲਦੇ ਆ ਜੀ ਹੁਣ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਧੰਨਵਾਦ। ਤੇ ਜੇਕਰ ਕਿਸੇ ਨੇ ਐਡ ਵਗੈਰਾ ਕਰਵਾਉਣੀ ਹੈ ਤਾਂ ਬਾਹਠ ਤਿੰਨ ਪਚਾਨਵੇਂ ਉਨੱਤੀ ਚਾਰ ਅੱਸੀ ਤੇ ਸੰਪਰਕ ਕਰਕੇ ਐਡ ਕਰਵਾ ਸਕਦਾ।